ਦਸਤਾਰ, ਸਿਰ ਤੇ ਚੁੰਨੀ, ਜਾਂ ਪਹਿਲੇ ਪੁਰਾਤਨ ਸਮਿਆਂ 'ਚ ਹਰ ਕੋਈ ਪਗੜੀ ਬੰਨ੍ਹਦਾ ਸੀ, ਰਾਜੇ ਮਹਾਰਾਜੇ ਵੀ ਪਗੜੀ ਬੰਨ੍ਹਦੇ ਸੀ। ਤੇ ਇੱਥੇ ਸਾਡਾ ਅੰਮ੍ਰਿਤ ਹੈ, ਸਾਡਾ ਦਸਵਾਂ ਦਵਾਰ ਹੈ। ਇਸ ਨੂੰ ਕੇਸਗੜ੍ਹ ਸਾਹਿਬ ਦਾ ਨਾਮ ਦਿੱਤਾ। ਮਗਰ ਅਸੀਂ ਸਾਰੇ ਹੀ, ਜਿਵੇਂ ਹੁਣ ਵੀ ਬਹੁਤ ਸਾਰੇ ਜੀਵ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਗਏ, ਕਿਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕੀਤੇ। ਮਹਾਰਾਜ ਨੇ ਉਸ ਜਗ੍ਹਾ ਦਾ ਨਾਮ ਕੇਸਗੜ੍ਹ ਸਾਹਿਬ ਇਸ ਕਰਕੇ ਰੱਖਿਆ ਵੀ ਮੇਰੇ ਬੱਚੇ ਆਉਣਗੇ, ਇਹ ਮੁਖ ਵਿੱਚੋਂ ਜਦੋਂ ਬੋਲਣਗੇ ਵੀ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਨ ਚੱਲੇ, ਤੇ ਇਹਨਾਂ ਨੂੰ ਭੇਤ ਆਏਗਾ, ਬੋਲੇ ਹੋਏ ਤੇ ਇਹ ਧਿਆਨ ਦੇਣਗੇ ਵੀ ਸਾਡੇ ਕੇਸ ਕਿੱਥੇ ਆ। ਆਪਾਂ ਵਾਲ ਕਹਿੰਦੇ ਆ, ਗੁਰਮਤਿ ਵਿੱਚ ਕੇਸ ਕਿਹਾ ਹੈ। ਕੇਸਾਂ ਦੇ ਥੱਲੇ ਸਾਡੇ ਗੜ੍ਹ ਹੈ, ਮਾਲਕ ਹੈ ਸਾਡੇ ਕੇਸਾਂ ਦੇ ਥੱਲੇ। ਤਾਂ ਹੀ ਕਹਿੰਦੇ ਨੇ, ਸਭ ਕਹੋ ਮੁਖੋਂ ਰਿਖੀ।